ਪੱਤਰਕਾਰਤਾ ਦੀ ਦੁਨੀਆ ਦੇ ਵਿੱਚ ਲੰਬੇ ਸਮੇਂ ਤੋਂ ਸਰਗਰਮ ਅਤੇ ਵਿਸ਼ਵਾਸਯੋਗ ਸੰਸਥਾ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਵੱਲੋਂ ਪੰਜਾਬ ਅਤੇ ਜਲੰਧਰ ਯੂਨਿਟ ਦਾ ਵਿਸਤਾਰ ਕੀਤਾ ਗਿਆ ਹੈ ਇਸ ਮੌਕੇ ਤੇ ਪੰਜਾਬ ਪ੍ਰਧਾਨ ਜਗਜੀਤ ਸਿੰਘ ਡੋਗਰਾ ਅਤੇ ਜਲੰਧਰ ਪ੍ਰਧਾਨ ਰਜੇਸ਼ ਥਾਪਾ ਨੇ ਨਵੇਂ ਪੱਤਰਕਾਰਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਐਸੋਸੀਏਸ਼ਨ ਦੇ ਵਿੱਚ ਸ਼ਾਮਲ ਕੀਤਾ ਇਸ ਸਮਾਗਮ ਦੇ ਵਿੱਚ ਕਈ ਸੀਨੀਅਰ ਪੱਤਰਕਾਰ ਵੀ ਮੌਜੂਦ ਰਹੇ ਇਸ ਮੌਕੇ ਜਗਜੀਤ ਸਿੰਘ ਡੋਗਰਾ ਨੇ ਕਿਹਾ ਕਿ ਐਸੋਸੀਏਸ਼ਨ ਦਾ ਉਦੇਸ਼ ਪੱਤਰਕਾਰਾਂ ਦੀਆਂ ਆਵਾਜ਼ਾਂ ਨੂੰ ਇਕੱਠਾ ਕਰਨਾ ਅਤੇ ਉਹਨਾਂ ਦੇ ਮਸਲੇ ਸਰਕਾਰੀ ਪੱਧਰ ਤੇ ਉਠਾਉਣੇ ਨੇ ਉਹਨਾਂ ਕਿਹਾ ਕਿ ਪੱਤਰਕਾਰ ਲੋਕਤੰਤਰ ਦਾ ਚੌਥਾ ਸਤੰਭ ਹਨ ਅਤੇ ਉਹਨਾਂ ਦੀ ਇੱਜ਼ਤ ਬਰਕਰਾਰ ਰੱਖਣਾ ਸਮਾਜ ਦੀ ਜ਼ਿੰਮੇਵਾਰੀ ਹੈ ਉੱਥੇ ਹੀ ਇਸ ਮੌਕੇ ਰਜੇਸ਼ ਥਾਪਾ ਨੇ ਕਿਹਾ ਕਿ ਜਲੰਧਰ ਯੂਨਾਈਟ ਜਲਦੀ ਹੀ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਆਪਣੀ ਪਹੁੰਚ ਬਣਾਵੇਗਾ ਅਤੇ ਪਿੰਡ ਪੱਧਰ ਤੇ ਵੀ ਪੱਤਰਕਾਰਾਂ ਦੇ ਲਈ ਪ੍ਰੋਗਰਾਮ ਕੀਤੇ ਜਾਣਗੇ ਉਨਾ ਕਿਹਾ ਕਿ ਸੱਚਾਈ ਅਤੇ ਨਿਰਪੱਖ ਪੱਤਰਕਾਰਤਾ ਦੇ ਲਈ ਇਹ ਸੰਸਥਾ ਹਮੇਸ਼ਾ ਮੋਹਰੇ ਦਰਜੇ ਤੇ ਰਹੇਗੀ ਸ਼ਾਮਲ ਹੋਏ ਪੱਤਰਕਾਰਾਂ ਨੇ ਇਸ ਦੌਰਾਨ ਕਿਹਾ ਕਿ ਉਹ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਨਾਲ ਮਿਲ ਕੇ ਪੱਤਰਕਾਰਾਂ ਦੇ ਹੱਕਾਂ ਦੀ ਰੱਖਿਆ ਦੇ ਲਈ ਕੰਮ ਕਰਨਗੇ ਅਤੇ ਇੱਕਜੁੱਟ ਰਹਿ ਕੇ ਹਰ ਆਵਾਜ਼ ਨੂੰ ਉੱਚਾ ਚੁੱਕਣਗੇ ਐਸੋਸੀਏਸ਼ਨ ਆਫ ਸਟੇਟ ਜਲੰਧਰ ਤੇ ਪੰਜਾਬ ਯੂਨਟ ਦਾ ਹੀ ਵਿਸਤਾਰ ਕੀਤਾ ਉਹਦੇ ਵਿੱਚ ਕੁਝ ਸਾਥੀ ਸਾਡੇ ਦੇ ਲੇਟ ਹੋ ਗਈ ਸੀ ਹੁਣਾ ਚੰਦਰਗੁਰਜੀ ਨੇ ਇਹਨਾਂ ਨੂੰ ਅਸੀਂ ਜਲੰਧਰ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਔਰ ਉਹਦੇ ਨਾਲ ਹੀ ਸਾਥ ਵੀ ਉਤਰਾ ਜੀ ਇਹਨਾਂ ਨੂੰ ਵੀ ਅਸੀਂ ਜਲੰਧਰ ਦਾ ਵਾਈਸ ਪ੍ਰੈਸਟ ਜੱਟ ਬਣਾਇਆ ਔਰ ਅਸੀਂ ਆਸ ਕਰਦੇ ਆ ਕਿ ਪ੍ਰੈਸ ਐਸੋਨ ਸਟੇਟ ਜਿਸ ਤਰ੍ਹਾਂ ਨਾ ਪੱਤਰਖਾਨਾ ਦੇ ਹੱਥ ਦੀ ਲੜਾਈ ਲੜ ਰਹੀ ਏ ਔਰ ਇਹ ਸਾਰੇ ਸਾਥੀ ਜਿਹੜੇ ਨੇ ਸਾਡੀ ਉਸ ਲੜਾਈ ਦੇ ਵਿੱਚ ਸਾਥ ਦੇਣਗੇ ਔਰ ਜਿਹੜੀ ਪ੍ਰੈਸ ਐਸੋਨ ਸਟੇਟ ਹੈ ਉਹਦਾ ਨਾਮ ਰੋਸ਼ਨ ਕਰਨਗੇ ਜਲੰਧਰੀ ਟੀਮ ਵੱਲੋਂ ਸਾਰੇ ਪੰਜਾਬ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਹਦੀ ਟੀਮ ਹੁਣ ਹੋਰ ਵਾਇਡ ਹੋਏਗੀ ਕਿਉਂਕਿ ਕਾਫੀ ਸੀਨੀਅਰ ਜਿਹੜੇ ਲੋਕ ਆ ਸਾਡੇ ਨਾਲ ਜੁੜੇ ਨੇ ਪੱਤਰਕਾਰ ਭਰਾ ਜਿਨ੍ਹਾਂ ਨੇ ਕਾ ਇਜ਼ਾਫਾ ਕਰਨਾ ਜਨਰਲ ਸੈਕਟਰੀ ਆ ਸਾਡੇ ਪੰਕਜ ਜੀ ਹੈਗੇ ਹਣੀ ਜੀ ਹੈਗੇ ਜਿਹੜੇ ਪ੍ਰਧਾਨ ਨੇ ਸਾਡੇ ਵਾ이스 ਪ੍ਰਧਾਨ ਨੇ ਤੇ ਅਸੀਂ ਆਸ ਆਸ ਕਰਦੇ ਹਾਂ ਕਿ ਇਸ ਵਾਰ ਜਿਹੜਾ ਸਾਡਾ ਗਰੁੱਪ ਆ ਉਹ ਅਗਲੀ ਵਾਰੀ ਦੇਖਣ ਨੂੰ ਹੋਰ ਵੱਡਾ ਹੋਏਗਾ ਤੇ ਅਸੀਂ ਨਾ ਤੋਂ ਕਮਾਂਕਾਰਾਂ ਨੂੰ ਵੀ ਜਿਹੜੀ ਲੋਕਾਂ ਦੀ ਆਵਾਜ਼ ਹੋਏਗੀ ਇਹਨਾਂ ਤੱਕ ਵੀ ਪਹੁੰਚੇਗੀ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ ਕਿ ਪੱਤਰਕਾਰਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਸਾਡੇ ਆਪਣੀ ਪ੍ਰੋਬਲਮ ਸਾਡੇ ਆਪਣੇ ਘਰ ਦੇ ਆ ਦੇਸੀ ਸਾਰੇ ਨਾਲ ਜੁੜ ਕੇ ਇੱਕਾ ਕਰਕੇ ਹੀ ਪੱਤਰਕਾਰਾਂ ਦੀ ਆਵਾਜ਼ ਬਣ ਚੁੱਕੀ ਹੈ। ਅੱਗੇ ਜਿਹੜੀ ਐਨਵਲੋ ਜਿਹੜੇ ਸਾਡੇ ਸੀਨੀਅਰ ਐਕਨੋਲ ਜਿਹੜੀ ਜਿਵੇਂ ਬਣਿਆ ਬਹੁਤ ਬਹੁਤ ਸ਼ੁਕਰਗੁਜ਼ਾਰ ਜੋ ਵੀ ਸਾਡੇ ਕੋਲੋਂ ਜਿੰਨਾ ਵੀ ਸਵਰਨ ਆਇਆ ਕਾਰਨਵਾਤਾ ਦਾ ਆਪਾਂ ਜਿਹੜੀ ਸਤ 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 ਇੱਕ ਦੰਗਾ ਪਾ ਜੜਾ ਲਈ ਬਹੁਤ ਸ਼ੁਕਰਗੁਜ਼ਾਰ ਹਾਂ। ਰੋਲਸ ਮੈਂ ਸਭ ਤੋਂ ਪਹਿਲਾਂ ਅੱਜ ਸਾਡੇ ਪੈਸਾ ਸੋਲਿਊਸ਼ਨ ਦੇ ਪ੍ਰੈਜ਼ੀਡੈਂਟ ਅਤੇ ਚੇਅਰਮੈਨ ਗੱਭਾ ਜੀ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿੰਨਾ ਵੀ ਸਾਡੀ ਕਾਰਜਕਾਰੀ ਕੰਮ ਨੂੰ ਦੇਖਦੇ ਹੋਏ ਜੇਸ਼ਨ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਕੀ ਕਰਨਾ ਹੈ ਪੰਜਾਬ 22 ਰੰ ਦਾ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਅਸੀਂ ਪੱਤਰਕਾਰਾਂ ਦੇ ਹੱਕ ਲਈ ਹਮੇਸ਼ਾ ਦੀ ਤਰ੍ਹਾਂ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦੇਵਾਂਗੇ ਆਪਣਾ ਗੁਰੂ ਗ੍ਰੋਵਰ ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਵਿੱਚ ਜਿੱਥੇ ਸਾਡੇ ਸੀਨੀਅਰ ਪੱਤਰਕਾਰ ਰਮੇਸ਼ ਦਾਬਾ ਜੀ ਆਪਾ ਜੀ ਅਜੀਤ ਧਾਮੀ ਜੀ ਬੱਤੇ ਸੋਨੀ ਜੀ ਡੋਗਰਾ ਸਾਹਿਬ ਔਰ ਭਗਤ ਜੀ ਭਗਤ ਜੀ ਔਰ ਹਨੀ ਭਾਜੀ ਸਾਰੇ ਹੀ ਅੱਜ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਸੋ ਅੱਜ ਆਪਾਂ ਐਸੋਸੀਏਸ਼ਨ ਨਾਲ ਜੁੜ ਕੇ ਜਿੱਦਾਂ ਵੀ ਸਾਡੀ ਅਗਲੀ ਜਿਹੜੀ ਪਹਿਲ ਹੈ ਜੋ ਵੀ ਐਸੋ ਨਾਲ ਸਾਡੀ ਜ਼ਿੰਮੇਵਾਰੀ ਲਗਾਉਗੀ ਉਸ ਹਿਸਾਬ ਨਾਲ ਅਸੀਂ ਐਸੋ ਨਾਲ ਤਨਮਨ ਧੰਦੇ ਨਾਲ ਜਿਹੜਾ ਕੰਮ ਕਰਾਂਗੇ